ਅੱਗੇ ਤੱਕ।
ਨਹੀਂ, ਅੱਗੇ ਬੰਦ ਹੈ ਸੜਕ?
ਬੰਦ ਨਹੀਂ ਹੈ, ਖੁੱਲੀ, ਉੱਥੇ ਵੀ ਇਦਾਂ ਹੀ ਦੀਵਾਰ ਖੁੱਲੀ ਹੈ, ਰਸਤਾ
ਨਹੀਂ, ਖੁੱਲਿਆ। ਅਗਰ ਕੋਈ ਉੱਧਰੋਂ ਰਸਤਾ ਆਉਂਦਾ ਵਿੱਚੋਂ?
ਹਾਂ, ਹਾਂ।
ਤੇ ਸੜਕ ਕਿਹਦੀ ਹੈ?
ਇਹ ਤਾਂ ਇਹਨਾਂ ਦੀ, ਕੈਪਟਨ ਸਾਹਿਬ ਦੀ ਆਪਣੀ।
ਕੈਪਟਨ ਸਾਹਿਬ ਦੀ ਜਗ੍ਹਾ ਹੈ?
ਹਾਂਜੀ।
ਅੱਛਾ, ਤੇ ਪ੍ਰਾਈਵੇਟ ਲੈਂਡ ਹੈ?
ਪ੍ਰਾਈਵੇਟ ਲੈਂਡ ਹੈ ਸਰ। ਇਹ ਜਿਹੜਾ ਵੇਚਿਆ ਹੋਇਆ ਕੋਠੀ ਵਾਲਾ, ਇਹ ਅਲੱਗ ਹੈ। ਇਹ ਵੀ ਇਹਨਾਂ ਨੇ ਹੀ ਵੇਚਿਆ ਪਹਿਲੇ। ਇਹ ਸਾਰਾ ਜਿੰਨੇ ਵੀ ਆਪਣੇ ਲਾਲ ਕੁਆਟਰ ਹੈ, ਸਾਰੇ ਕੈਪਟਨ ਸਾਹਿਬ ਦੇ ਉੱਥੇ ਤੱਕ।
ਇਹ ਜਗ੍ਹਾ ਵੀ, ਇਹ ਸੜਕ ਵੀ ਉਹਨਾਂ ਦੀ?
ਹਾਂਜੀ, ਉਹਨਾਂ ਦੀ, ਇਹ ਜਗ੍ਹਾ ਹੀ ਉਹਨਾਂ ਦੀ ਪੂਰੀ।
ਅੱਛਾ।
ਹਾਂਜੀ, ਅਸੀਂ ਵੀ 20 ਸਾਲ ਤੋਂ ਰਹਿ ਰਹੇ ਉਰੇ।
ਤੇ ਉਰੇ ਪਾਣੀ, ਸੀਵਰੇਜ ਜਾਂ ਸੜਕ ਬਣਾਈ ਕਿਸ ਨੇ?
ਇਹ ਪਹਿਲੇ ਬਣਾਈ ਸਾਰੀ, ਇਹਨਾਂ ਨੇ ਬਣਾਈ ਆਪਣੀ ਸਰਕਾਰ ਦੇ ਟਾਈਮ।
ਅੱਛਾ।
ਹਾਂਜੀ।
ਚਲੋ ਠੀਕ ਹੈ।
ਇਹ ਤਾਂ ਛੋੜਨਾ, ਉਹ ਬੈਗ ਬੂਗ ਵੀ ਇੱਥੇ ਹੀ ਕਰਕੇ ਲੈ ਜਾਂਦੇ।
ਇਹ ਜਿਹੜਾ ਗੇਟ ਹੈ, ਇਹ ਤੁਸੀਂ ਆਪ ਲਗਵਾਇਆ ਹੋਇਆ ਆਪਣੇ ਪੈਸੇ ਖਰਚ ਕੇ ਸਾਰਾ?
ਹਾਂਜੀ, ਇਹਨਾਂ ਨੇ ਆਪਣਾ ਪੈਸਾ ਖਰਚ ਕਰਕੇ ਲਗਾਇਆ ਪ੍ਰਾਈਵੇਟ।
ਅੱਛਾ, ਉਰੇ ਕੋਈ ਕਿਸੇ ਦਾ ਆਣਾ ਜਾਣਾ ਨਹੀਂ?
ਉਹ ਮੈਂ ਕਹਿ ਤਾਂ ਰਿਹਾ, ਗੱਡੀ ਗੁੱਡੀ ਕਿਸੇ ਨੇ ਮੋੜਨੀ ਹੁੰਦੀ, ਲੈ ਜਾਂਦੇ, ਕਰਕੇ ਲੈ ਜਾਂਦੇ।
ਹੈ ਜਗ੍ਹਾ ਮਹਾਰਾਜ ਸਾਹਿਬ ਦੀ?
ਮਹਾਰਾਜ ਸਾਹਿਬ ਦੀ। ਬਸ ਠੀਕ। ਹਾਂਜੀ। ਅਗਰ ਕਿਸੇ ਨੇ ਕੰਪਲੇਂਟ ਕੀਤੀ, ਕੋਈ ਪ੍ਰੋਬਲਮ ਹੈ ਤਾਂ ਉਹ ਗੱਲ ਕਰ ਸਕਦਾ ਅੰਦਰ ਜਾ ਕੇ।
ਫਿਰ ਬਾਹਰ ਇੱਥੇ ਆਹ ਤਾਂ ਜਗ੍ਹਾ ਤੁਹਾਡੀ ਨਹੀਂ ਨਾ, ਇੱਥੋਂ ਲੈ ਕੇ ਇੱਥੇ ਤੱਕ।
ਭਾਈ, ਸਮਾਨ ਦੇਖੋ ਸਾਰਾ ਅੰਦਰ ਹੈ।
ਫਿਰ ਅਸੀਂ ਕੀ ਕਰੀਏ?
ਤੁਸੀਂ ਪੈਸੇ ਆਰਾਮ ਨਾਲ, ਕੋਈ ਉਹੀ ਗੱਲ ਸੁਣੋ ਜੀ, ਇਹ ਕੰਪਲੇਂਟ ਇੱਕ ਨਹੀਂ, ਦੋ ਤਿੰਨ ਆਈਆਂ ਨੇ ਇਕੱਠੀਆਂ। ਜੇ ਤੁਸੀਂ ਸਮਾਨ ਕੋਈ ਬਾਹਰ ਨਹੀਂ ਰੱਖਣਾ, ਕੋਈ ਤੁਸੀਂ ਇੱਧਰ ਗਲੀ ਵਾਲੇ ਪਾਸੇ ਨਹੀਂ ਜਾਣਾ।
ਤੁਸੀਂ ਦੇਖੋ ਸਹੀ।
ਸਰ, ਇੱਕ ਮਿੰਟ, ਮੈਨੂੰ ਬੋਲ ਲੈਣ ਦਿਓ।
ਲਾਈਵ ਦੇਖੋ ਹੁਣ।
ਇਹ ਲਾਈਵ ਹੀ ਦੇਖ ਰਹੇ ਜੀ ਮੈਂ। ਇਹਨੂੰ ਤੁਸੀਂ ਸਾਫ਼ ਰੱਖੋ, ਇੱਕ ਤਾਂ ਸਾਰਾ ਸਮਾਨ ਚੁਕਾਓ ਜੀ ਇਹਨਾਂ ਤੋਂ, ਤੇ ਤੁਸੀਂ ਆਪਣਾ ਸਮਾਨ ਕਹਿ ਕੇ ਅੰਦਰ ਬੋਰੀਆਂ ਵਗੈਰਾ ਕਰਾਓ। ਔਰ ਇੱਧਰਲੇ ਪਾਸੇ ਕਾਈਂਡਲੀ ਕੋਈ ਸਮਾਨ ਨਾ ਰੱਖਿਓ, ਜਿਹਦੇ ਨਾਲ ਕੋਈ ਦਿੱਕਤ ਆਵੇ ਇਹਨਾਂ ਨੂੰ।
ਗੱਡੀ ਸਾਡੀ ਭਰਦੀ ਆ ਲੋਹੇ ਦੀ ਜਾਂ ਪਲਾਸਟਿਕ ਦੀ, ਅਸੀਂ ਸੜਕ ਸੜਕ ਕ੍ਰੋਸ ਕਰਨਾ, ਉਹ ਤੇ ਨਾਲ ਲਾ ਲੈਂਦੇ।
ਕਿਆ ਹੋ ਗਿਆ?
ਕਈ ਵਾਰੀ ਕੀ
ਲਾ ਕੇ ਨਾਲ ਨਾਲ ਰੋਕਦੇ ਨਹੀਂ।
ਤੁਸੀਂ ਇੱਥੇ ਲਾਉਂਦੇ ਹੋ ਆਪਣੇ, ਜਿਹਨੇ ਮੁੜਨਾ ਉਹਦੇ ਵਾਸਤੇ।
ਇਹਨਾਂ ਨੇ ਪਾਈ ਹੈ ਸ਼ਿਕਾਇਤ ਤੇ
ਆਪਣੇ ਤਾਂ ਘੰਟੇ ਡੇਢ ਦੇ ਵਿੱਚ ਕੰਮ ਹੋ ਜਾਂਦਾ ਜੀ ਸਾਰਾ, ਜੇ ਗੱਡੀ ਉਹਦੇ ਲੱਗਦੀ ਵੀ ਹੈ ਸਰ, ਰੋਜ਼ ਥੋੜੀ।
ਹੁਣ ਅਸੀਂ ਉੱਧਰ ਮੁੜਨਾ ਹੁੰਦਾ ਤਾਂ ਇਹਨਾਂ ਨੂੰ ਰਿਕੁਐਸਟ ਕਰਨੀ ਪੈਂਦੀ, ਇਹ ਬਦਤਮੀਜ਼ੀ ਨਾਲ ਅੱਗੋਂ ਬੋਲਦੇ ਨੇ। ਮੈਂ ਵੀ ਕੋਈ ਐਵੇਂ ਨਹੀਂ ਹੈ ਵੀ।
ਉਹ ਨਹੀਂ, ਆਪਾਂ ਤੁਹਾਨੂੰ ਕੁਛ ਕਹੇ?
ਮਤਲਬ ਮੈਂ ਵੈਸੇ ਗੱਲ ਕਰ ਰਿਹਾ ਇਹਨੂੰ, ਇਹ ਬਦਤਮੀਜ਼ੀ ਨਾਲ ਬੋਲਦਾ, ਸਾਰੇ ਮਹੱਲੇ ਨੂੰ ਪਤਾ।
ਦੇਖੋ ਭਾਜੀ, ਮੇਰੀ ਗੱਲ
ਜੇ ਬੋਲਿਆ ਹੁੰਦਾ ਤਾਂ ਇਹ ਨੌਬਤ ਨਾ ਆਉਂਦੀ, ਜੇ ਨਾ ਬੋਲਿਆ ਹੁੰਦਾ।
ਨਹੀਂ, ਇਹ ਪਰੇਸ਼ਾਨ ਹੈ, ਤਾਂ ਹੀ ਕਰਕੇ ਆਏ ਨਾ।
ਠੀਕ ਹੈ ਨਾ? ਤਿੰਨ ਵਾਰ ਗੱਡੀ ਮੇਰੀ ਪੈਂਚਰ ਹੋਈ ਹੈ, ਉਹ ਅਗਲੇ ਟਾਇਰ ਦੇ।
ਬੰਦਾ ਇੱਕ ਲਿਆਓ ਜਿਹਨੂੰ ਉਹ ਬਦਤਮੀਜ਼ੀ ਨਾਲ ਬੋਲਿਓ ਜੀ।
ਯਾਰ, ਸਾਰੇ ਕਿਸੇ ਮਹੱਲੇ ਨੂੰ ਪੁੱਛ ਲਓ।
ਜੀ ਆਪਾਂ ਹੁਣ ਬੰਦੇ ਹੋ, ਗੱਲ ਗਲਤ ਆ, ਤੁਸੀਂ ਇਹ ਐਲੀਗੇਸ਼ਨ ਲਾ ਰਹੇ ਹੋ ਵੀ ਇਹ ਮੈਂ ਬਦਤਮੀਜ਼ੀ ਨਾਲ ਬੋਲਦਾ ਜੀ। ਗਵਾਂਢ ਕੋਈ ਬੁਲਾ ਲਓ ਜੀ
ਬੋਲਦੇ ਆ, ਜਿਹਨੂੰ ਮਰਜ਼ੀ
ਭਾਜੀ, ਚੁੱਪ ਕਰੋ। ਮੈਨੂੰ ਬੋਲਣ ਦਓਗੇ ਤੁਸੀਂ?
ਹਾਂਜੀ, ਹਾਂਜੀ।
ਤੁਸੀਂ, ਇਹ ਤੁਹਾਡੀ ਦੁਕਾਨ ਹੈ, ਕਿੰਨੀ ਦੇਰ?
ਮੈਂ ਤੁਹਾਨੂੰ ਕਿਹਾ ਤੁਸੀਂ ਗੱਡੀ ਸਾਹਮਣੇ ਲਾਓ, ਤੁਸੀਂ ਕਿਸ ਤਰ੍ਹਾਂ ਬੋਲੇ ਮੇਰੇ ਨਾਲ?
ਮੈਡਮ, ਗੱਡੀ ਕਿਵੇਂ ਸਾਹਮਣੇ ਲਾ ਦਾਂਗੇ ਜੀ? ਸੜਕ ਥੋੜੀ ਕ੍ਰੋਸ ਹੁੰਦੀ ਹੈ ਜੀ। ਹੁਣ ਇੱਕ ਇੱਕ ਬੋਰਾ
ਤੁਹਾਨੂੰ ਕਿਹਾ ਨਹੀਂ ਗੱਡੀ ਸਾਹਮਣੇ ਲਾ ਲਓ, ਸਾਰੇ ਕਹਿੰਦੇ ਆ ਕਿ ਇੱਥੇ ਤੱਕ ਗੱਡੀ ਹੁੰਦੀ ਹੈ, ਦਿਖਦਾ ਨਹੀਂ।
ਤੁਸੀਂ ਤਾਂ ਸਾਨੂੰ ਗੱਲ ਕਰਨ ਦਿਓ ਨਾ, ਅਸੀਂ ਉਰੇ ਕਾਹਦੇ ਵਾਸਤੇ ਆਏ ਹਾਂ? ਸਾਨੂੰ ਗੱਲ ਕਰਨ ਦਿਓ, ਮਸਲਾ ਹੱਲ ਕਰਨਾ ਆਪਾਂ ਨੇ।
ਨਹੀਂ ਤਾਂ ਤੁਸੀਂ ਆਪ ਹੀ ਨਿਬੇੜ ਲਓ।
ਮੈਂ ਤਾਂ ਬਦਤਮੀਜ਼ੀ ਦੀ ਗੱਲ ਕਰ ਰਹੀ ਵੀ ਸਾਡੇ ਨਾਲ ਵੀ ਕੀਤੀ।
ਕੋਈ ਗੱਲ ਨਹੀਂ ਭੈਣ ਜੀ, 2 ਮਿੰਟ।
ਦੇਖੋ ਹੁਣ ਵੀ ਆਹ ਦੇਖੋ ਪੱਤੀਆਂ ਆਹ ਕਿੱਲਾਂ।
ਭਾਜੀ, ਹੁਣ ਗੱਡੀ ਇੱਥੋਂ ਕੱਢਣੀ ਹੈ ਸਰਦਾਰ ਜੀ।
ਫਿਰ ਲੋਕਾਂ ਦੇ ਵਾਸਤੇ ਪੈਂਚਰ ਹੋਊਗਾ, ਅਸੀਂ ਫਿਰ ਪੈਂਚਰ ਕਰਾਉਂਦੇ ਰਹੀਏ ਆਪਣੀ ਗੱਡੀ।
ਸਮਾਨ ਰੱਖ ਸਕਦੇ ਹੋ ਬਾਹਰ। ਨਹੀਂ, ਇਹ ਬਾਹਰ ਦੇਖੋ, ਅਸੀਂ ਵੀ ਦੇਖ ਰਹੇ ਹਾਂ। ਦੇਖੋ, ਤੁਹਾਡੇ ਪੜੋਸ ਹੈ, ਪੜੋਸ 'ਚ ਤਾਂ ਵੈਸੇ ਹੀ ਬੰਦਾ ਬਣਾ ਕੇ ਰੱਖਦਾ।
ਭਾਜੀ, ਇਹ ਤਾਂ ਬਣਾ ਕੇ ਰੱਖਦੇ ਆ ਜੀ। ਸਾਨੂੰ ਕਿੰਨੀ ਵਾਰੀ ਆ ਸ਼ਰਮਾ ਜੀ ਆ ਕੇ ਕਿਹਾ, ਇਹਨਾਂ ਦੀ ਕਮੇਟੀ ਬਣੀ ਵੀ ਆ, ਅਸੀਂ ਕਮੇਟੀ ਦੇ ਪ੍ਰਧਾਨ ਜੀ ਨਾਲ ਵੀ ਗੱਲ ਕਰੀ। ਅਸੀਂ ਕਿਹਾ ਜੀ ਗੱਡੀ ਸਾਡੀ ਮਹੀਨੇ ਬਾਅਦ, 15 ਦਿਨ ਬਾਅਦ, 20 ਦਿਨ ਬਾਅਦ ਲੱਗਦੀ ਹੈ।
ਤੇ ਝਾੜੂ ਮਾਰੋ।
ਫਿਰ ਘੰਟਾ ਅੱਧਾ ਘੰਟਾ ਲੱਗਦਾ ਵੀ ਜੀ ਝਾੜੂ ਦੇ।
ਆਹ ਦੇਖੋ।
ਭਾਜੀ, ਹੁਣ ਕੰਮ
ਉਹ ਭਾਈ ਸਾਹਿਬ, ਇਹ ਕਿਉਂ ਸ਼ਿਕਾਇਤ ਕਰਦੇ?
ਅਸੀਂ ਤਾਂ ਆਪ ਦਾ ਮੁੱਦਾ ਨਹੀਂ ਉਹਦੇ।
ਇਹ ਤੁਹਾਡੀ ਸ਼ਿਕਾਇਤ ਕਿਉਂ ਕਰਨਗੇ ਫਿਰ? ਜੇ ਇਹਨਾਂ ਨੂੰ ਕੋਈ ਪ੍ਰੋਬਲਮ ਹੋਈ ਹੈ ਤਾਂ ਹੀ ਹੈ। ਜਾਂ ਤੁਹਾਡੇ ਨਾਲ ਕੋਈ ਇਹਨਾਂ ਦਾ ਕਬਾੜ ਦਾ ਕੰਪੀਟੀਸ਼ਨ ਤਾਂ ਨਹੀਂ ਹੈ? ਬਸ ਫਿਰ ਤੁਸੀਂ ਬਣਾ ਕੇ ਰੱਖੋ ਭਾਜੀ, ਕੋਈ ਨਾ, ਅੱਗੇ ਨੂੰ ਹੋਈ ਤਾਂ ਸਾਨੂੰ ਦੱਸਿਓ।
ਕਹਿ ਤਾ ਜੀ।
ਹਾਂ, ਸਾਨੂੰ ਦੱਸਿਓ ਤੁਸੀਂ ਫੋਨ ਹੀ ਕਰਦੇ ਹੋ ਇੰਨੇ। ਕਾਹਦੇ ਵਾਸਤੇ?
ਇੱਥੇ ਆ ਕੇ ਜਦੋਂ ਉਹ ਗੱਡੀਆਂ ਲਾ ਕੇ ਚੁੱਪ ਕਰਕੇ ਬੈਠ ਜਾਂਦੇ।
ਨਾ ਫਿਰ ਇਹ ਲਗਾ ਨਹੀਂ ਸਕਦੇ। ਹਾਂਜੀ, ਸੜਕ ਤੇ ਨਹੀਂ ਲਾ ਸਕਦੇ।
ਮੈਂ ਤਾਂ ਲਾ ਨਹੀਂ ਸਕਦਾ, ਉਹ ਹੋਇਆ ਜੰਕਸ਼ਨ ਨੇ ਫੁੱਟ ਅੱਗੇ ਪਾ ਸਕਦਾ ਨਾ।
ਕਿਹੜੇ ਜੀ?
ਜਿਹੜਾ ਉਹ
ਪਹਿਲਾਂ ਆਪਾਂ ਆਪਣੀ ਗੱਲ ਕਰੀਏ।
ਹਾਂ।
ਉਹਦੀ ਗੱਲ ਵੀ ਕਰਾਂਗੇ, ਪਹਿਲਾਂ ਆਪਣੀ ਗੱਲ ਕਰੀਏ।
ਨਹੀਂ, ਠੀਕ ਆ, ਮੈਂ ਪਟਾਵਾਂ।
ਹਾਂਜੀ।
ਉਹ ਵੀ ਤੁੜਾਉਂਗਾ।
ਆ ਦਿਓ ਐਪਲੀਕੇਸ਼ਨ।
ਹੈਂ?
ਸਾਰੇ ਤੋੜਾਂਗੇ ਜਿੰਨੇ ਵੀ ਫਾਲਤੂ ਬਣੇ ਨੇ।
ਤੁੜਾਓ।
ਉਹਦੀ ਦੇ ਦਿਓ ਐਪਲੀਕੇਸ਼ਨ। ਉਹ ਕਿਹਦਾ ਘਰ ਹੈ?
ਉਹੀ ਤਾਂ ਤੁਹਾਨੂੰ ਦਰਖਾਸਤ ਦੇ ਕੇ ਆਇਆ ਹਾਂ ਇਹਦੇ ਵਾਸਤੇ।
ਉਹ ਵੀ, ਇਹ ਵੀ ਦੋਨੋਂ ਕਰਾਂ।
ਬਾਈ ਜੀ, ਉੱਧਰ ਮੇਰਾ ਘਰ ਆ, ਸੁਣੋ ਮੇਰੀ ਗੱਲ, ਮੈਂ ਨਹੀਂ ਪਤਾ।
ਗੇਟ ਦੇ ਮੂਹਰੇ ਥੋੜੀ ਲਾਏਗਾ ਕੋਈ।
ਤੇ ਹੋਰ ਇੱਥੇ ਤਾਂ ਲਾਉਂਦੇ ਨੇ, ਪੰਗਾ ਤਾਂ ਇਹੀ ਆ।
ਤੁਸੀਂ ਉਰੇ ਉਹ ਲਗਾਓ ਨਾ।
ਕੀ ਲਗਾਓ?
ਪਲੇਟ ਲਗਾ ਦਿਓ ਵੀ ਨੋ ਪਾਰਕਿੰਗ ਦਾ ਬੋਰਡ ਲਗਾ
ਨੋ ਪਾਰਕਿੰਗ ਨੂੰ ਪੁੱਛਦਾ ਹੀ ਇੱਥੇ?
ਹੈ ਜੀ?
ਇੱਥੇ ਹਿੰਦੁਸਤਾਨ ਚ ਨੋ ਪਾਰਕਿੰਗ ਨੂੰ ਕੌਣ ਪੁੱਛਦਾ?
ਕਿਉਂ ਨਹੀਂ ਹੁੰਦਾ ਜੀ? ਕਮਾਲ ਦੀ ਗੱਲ ਹੈ, ਉਰੇ ਕਿਵੇਂ ਲਗਾਏਗਾ ਅਗਲਾ ਗੱਡੀ?
ਹਾਂ, ਲਗਾਏਗਾ ਨਹੀਂ। ਇੱਥੇ ਤਿੰਨ ਗੱਡੀਆਂ ਲਾ ਕੇ ਰਾਹ ਨੂੰ ਲੰਘਣ ਨੂੰ ਵੀ ਨਹੀਂ ਛੱਡਦੇ।
ਤੁਹਾਡਾ ਬੈਕ ਗੇਟ ਪੈਂਦਾ ਹੈ?
ਆਹ ਦੇਖੋ, ਆਹ ਮੇਰਾ ਘਰ।
ਹਾਂ, ਠੀਕ ਹੈ ਜੀ।
ਆਹ ਮੇਰਾ ਦਰਵਾਜ਼ਾ।
ਉਹ ਸਾਹਮਣੇ
ਉਹ ਘਰ ਆ, ਉਹ ਘਰ ਦੂਜਿਆਂ ਦਾ।
ਉਹ ਤਾਂ ਬੰਦ ਹੈ ਜੀ। ਪਤਾ ਕੀ ਸਾਡੇ ਤੁਸੀਂ ਜਾ ਕੇ ਸਾਡੇ ਉੱਚ ਅਧਿਕਾਰੀਆਂ ਨਾਲ ਗੱਲ ਕਰ ਲਓ।
ਯਾਰ, ਬੰਦ ਆ ਚਾਹੇ
ਮੇਰੀ ਡਿਊਟੀ ਹੈ ਵੀ ਇਹਨੂੰ ਪੱਟ ਕੇ ਆਉਣਾ। ਤੇ ਜੇ ਤਾਂ ਤੁਸੀਂ ਆਪ ਕਰ ਲਓਗੇ ਤਾਂ ਠੀਕ ਹੈ ਇੱਕ ਦਿਨ 'ਚ, ਨਹੀਂ ਪਰਸੋਂ ਅਸੀਂ ਪੱਟ
ਪੱਟ ਜਿਓ, ਪੱਟ ਜਿਓ, ਕੋਈ ਗੱਲ ਨਹੀਂ।
ਫਿਰ ਅੱਜ ਹੀ ਕਰ ਦਿੰਦੇ ਹਾਂ।
ਕੋਈ ਨਹੀਂ, ਪੱਟ ਜਿਓ ਤੁਸੀਂ ਪਰਸੋਂ ਨੂੰ, ਮੈਂ ਉਹਦੀ ਲਿਖਾ ਦਿੰਦਾ।
ਨਹੀਂ, ਇਹ ਵੀ
ਉਹਦਾ ਰੈਂਪ ਕਿਵੇਂ ਰਹਿ ਜਾਊਗਾ?
ਉਹ ਪਹਿਲਾਂ ਇਹ ਕਾਰਵਾਈ ਕਰੀ ਜਾਂਦੇ ਸੀ ਆਪਾਂ ਜਿਹੜੀ
ਉਹ ਵੱਡਾ ਥਾਣੇਦਾਰ ਆ, ਅਸੀਂ ਥਾਣੇਦਾਰ ਨਹੀਂ ਰਹੇ ਪੁਲਿਸ 'ਚ।
ਠੀਕ ਹੈ।
ਹੈਂ?
ਠੀਕ ਹੈ ਜੀ।
ਹਾਂ, ਕੋਈ ਨਹੀਂ, ਫਿਰ ਮੈਂ ਤੁੜਵਾ ਦੂੰ।
ਤੇ ਤੁਸੀਂ ਐਨੇ ਸਾਡੇ ਤੇ ਕਿਉਂ ਗਰਮ ਹੋ ਰਹੇ ਹੋ?
ਨਹੀਂ, ਤੁਹਾਨੂੰ ਦਰਖਾਸਤ ਦੇ ਕੇ ਦਿੰਦਾ ਨਾ, ਉਹ ਇੱਧਰ ਨੂੰ ਭੇਜਦਾ ਤੇ ਮੈਂ ਵੀ ਭੇਜ ਦੂੰਗਾ।
ਨਾ, ਸਾਨੂੰ ਨਹੀਂ ਪਤਾ, ਸਾਡੇ ਤੋਂ ਉੱਪਰੋਂ ਸਾਡੇ ਅਫਸਰਾਂ ਤੋਂ ਮਾਰਕ ਹੋ ਕੇ ਆਈ।
ਹਾਂ, ਕੋਈ ਗੱਲ ਨਹੀਂ, ਫਿਰ ਮੈਂ ਕਿਹੜਾ ਅਫਸਰਾਂ ਨੂੰ ਮਿਲਣ ਨਹੀਂ ਜਾਂਦਾ ਜੀ।
ਚਲੋ ਠੀਕ ਹੈ ਜੀ।
ਮੈਂ ਵੀ ਮਿਲਣ ਜਾਂਦਾ।
ਆ ਸ਼ੁਰੂ ਕਰੋ ਯਾਰ, ਇੱਕ ਇੱਕ ਕਰਕੇ ਨਾ। ਤੋੜੋ।
प्रॉपर्टी बेचने और खरीदने के लिए संपर्क करें फेयर डील प्रॉपर्टीज।